ਥੱਲੋਂ ਅੰਗੂਠੇ ਨਾਲ, ਉੱਪਰੋਂ ਉਂਗਲਾਂ ਨਾਲ ਲੜ ਨੂੰ ਫੋਲਡ ਕਰ ਦੇਣਾ ਵੇ। ਫਿਰ ਕੀ ਕਰਨਾ, ਹਲਕਾ ਜਿਹਾ ਖਿੱਚ ਕੇ ਲੜ ਨੂੰ ਦੋਨਾਂ ਸਾਈਡਾਂ ਤੋਂ ਵਲ ਕੱਢ ਲੈਣੇ ਆ। ਫਿਰ ਹਲਕਾ ਜਿਹਾ ਚੁੱਕ ਕੇ ਲੜ ਨੂੰ ਮੋੜ ਦੇਣਾ ਆਪਾਂ। ਫਿਰ ਇਧਰਲੀ ਸਾਈਡ ਤੇ ਆ ਕੇ ਲੜ ਨੂੰ ਖਿਲਾਰ ਦੇਣਾ। ਚੰਗੀ ਤਰ੍ਹਾਂ ਸਾਫ਼ ਕਰਕੇ ਲਾਉਣਾ ਤਾਂ ਜੋ ਆਪਾਂ ਨੂੰ ਬਾਜ ਦੀ ਜ਼ਰੂਰਤ ਨਾ ਪਵੇ। ਠੀਕ ਹੈ? ਆਹ ਚੀਜ਼ ਇੰਨੀ ਚੌੜੀ ਨਹੀਂ ਕਰਨੀ ਗੀ ਇੱਥੋਂ ਇਦਾਂ, ਠੀਕ ਹੈ? ਸ਼ੀਸ਼ੇ 'ਚ ਦੇਖ, ਸ਼ੀਸ਼ੇ 'ਚ ਨੇ ਇੱਥੋਂ ਆ ਕੇ ਮੋੜ ਕੇ ਇਹਨੂੰ ਲਾ ਦੇਣਾ ਇਦਾਂ, ਇੱਥੋਂ ਐਂ ਕਰਕੇ ਇਹਨੂੰ ਸਾਫ਼ ਕਰਕੇ ਲਾਉਣਾ। ਹਾਂ ਠੀਕ ਆ, ਪਰ ਥੋੜਾ ਜਿਹਾ ਤੇਰਾ ਨਵਾਂ ਕੱਪੜਾ ਕਰਕੇ ਇਹ ਸੈੱਟ ਨਹੀਂ ਆਉਣਾ, ਪਰ ਲਾ ਇਹਨੂੰ ਥੋੜਾ ਹੂੰ ਥੋੜਾ ਜਿਹਾ ਤਾਂ ਨੂੰ ਲੈ ਗਿਆ ਲਾੜਾ। ਇੱਥੇ ਇੱਥੋਂ ਆਏ, ਇੱਥੋਂ ਰੱਖ ਕੇ ਲੈ ਆਏ ਆਏ ਦੇਖ ਇੱਥੇ ਹਜੇ ਨਾ ਇਹਨੂੰ ਦੂਰੀ ਕਰਾ ਕੇ ਲੈ ਗਏ।
ਇੱਧਰ ਦੇਖੋ ਵੀ ਸਾਰੇ ਜਾਣੇ।
ਜਿੰਨਾ ਟਾਈਮ ਮੈਂ ਇੱਥੇ ਲੜ ਲਾ ਰਿਹਾ, ਤੁਹਾਡਾ ਇੱਥੇ ਧਿਆਨ ਹੋਣਾ ਚਾਹੀਦਾ, ਠੀਕ ਹੈ? ਜਦੋਂ ਤੁਹਾਨੂੰ ਟਾਈਮ ਦਿੱਤਾ ਜਾਂਦਾ ਉਦੋਂ ਲਾਇਆ ਕਰੋ ਲੜ।
ਕੱਲੀ ਕੱਲੀ ਗੱਲ ਨੋਟ ਕਰਨੀ ਕਿ ਕੀ ਕੀ ਕਹਿ ਰਿਹਾ ਇਹ।
ਉਸੇ ਤਰ੍ਹਾਂ ਹੀ ਕਹਿਰਾ ਲੜ ਥੱਲੇ ਰੱਖ ਲੈਣਾ, ਆਹ ਮਟੀਰੀਅਲ ਥੱਲੇ ਨੂੰ, ਠੀਕ ਹੈ? ਕਈ ਕੀ ਕਰਦੇ, ਇੱਥੋਂ ਐਂ ਇਕੱਠਾ ਜਿਹਾ ਕਰਕੇ ਲਾ ਦਿੰਦੇ ਉਸੇ ਥਾਂ ਤੇ ਹੀ, ਉਹ ਫਿਰ ਇੱਕ ਥਾਂ ਤੇ ਇਕੱਠਾ ਜਿਹਾ ਹੋ ਜਾਂਦਾ ਹੈ, ਠੀਕ ਹੈ? ਲਾਓ ਵੀ ਸਾਰੇ ਜਣੇ ਤੀਜਾ ਲੜ। ਉਹ ਵੀ ਇੱਥੋਂ ਐ ਮੋੜਨਾ, ਇੱਥੋਂ ਐ ਲੜ ਨੂੰ ਸਾਫ਼ ਕਰਕੇ। ਤੇਰਾ ਛੋਟਾ ਭਰਾ ਨਹੀਂ ਆਇਆ? ਉਸੇ ਤਰ੍ਹਾਂ ਹੀ ਕਹਿਰਾ ਲੜ ਥੱਲੇ ਰੱਖਣਾ, ਇੱਥੋਂ ਹਲਕਾ ਜਿਹਾ ਲੜ ਨੂੰ ਖਿਲਾਰ ਕੇ ਸੈੱਟ ਕਰ ਲੈਣਾ ਬੈਕ ਸਾਈਡ ਤੇ, ਇੱਥੋਂ ਉਂਗਲ ਨਾਲ ਇਦਾਂ ਨੱਪ ਲੈਣਾ, ਠੀਕ ਹੈ? ਕਈ ਕਰਦੇ ਇੰਨੇ ਨਾਲ ਚੌੜਾ ਰੱਖ ਲੈਂਦੇ, ਠੀਕ ਹੈ? ਇਹ ਇੰਨੀ ਕੀ ਚੀਜ਼ ਹੋਣੀ ਚਾਹੀਦੀ ਆਪਣੀ ਬੈਕ ਸਾਈਡ ਤੋਂ। ਇਧਰੋਂ ਤਾਂ ਤੋਂ ਅੰਦਰ ਅੰਦਰ ਨੂੰ ਫੋਲਡ ਕਰ ਲੈਣਾ। ਇਦਾਂ ਦੇਖ ਲਈ ਜਾਂਦਾ ਵੀ ਇੱਥੇ ਕਿ ਜਾ ਕੇ ਇੱਕ ਲੜ ਆ, ਇੱਥੇ ਦੂਜਾ, ਇੱਥੇ ਤੀਜਾ ਹੁੰਦਾ, ਠੀਕ ਹੈ? ਇਸ ਹਿਸਾਬ ਨਾਲ ਥੱਲੇ ਨੂੰ ਆਈ ਜਾਣਾ ਆਪਾਂ। ਚੱਲ ਘੁੰਮ ਜਾ। ਅੱਗੇ ਫਰੰਟ ਸਾਈਡ ਤੇ ਥੱਲੋਂ ਅੰਗੂਠੇ ਨਾਲ, ਉੱਪਰੋਂ ਉਂਗਲਾਂ ਨਾਲ ਐਵੇਂ ਮੋੜ ਦੇਣਾ। ਫੇਰ ਕੀ ਕਰਨਾ, ਅੱਜ ਕਈ ਐਂ ਲਾ ਦਿੰਦੇ, ਠੀਕ ਹੈ? ਆਹ ਦੇਖੋ, ਇਹਦੇ 'ਚ ਜਿਹੜੇ ਵਾਲ ਆ ਉਹ ਥੱਲੇ ਨੂੰ ਕੱਢ ਦੇਣੇ ਆ, ਉੱਪਰ ਵਾਲੇ ਉੱਪਰ ਨੂੰ ਕੱਢ ਕੇ ਫੇਰ ਹਲਕਾ ਚੁੱਕ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਚਾਰ ਲੜ ਫੇਰ ਲਾਉਣਾ, ਠੀਕ ਹੈ? ਇੱਧਰ ਦੇਖੋ ਸਾਰੇ ਜਣੇ, ਪੰਜਵਾਂ ਲੜ,
ਸ਼ੁਰੂ ਕਰ ਦੇਣਾ ਕਹਿੰਦਾ ਤੇ ਕੋਈ ਵੇਖ ਲੈਂਦੇ।
ਚਿਹਰਾ ਲੜ ਉਸੇ ਤਰ੍ਹਾਂ ਹੀ ਥੱਲੇ ਰੱਖਣਾ, ਇੱਥੋਂ ਥੋੜਾ ਲੜ ਨੂੰ ਖਿਲਾਰ ਲੈਣਾ ਵੇ।
ਚਲੋ ਪਹਿਲਾਂ ਉਹ ਕਰਾਂਗੇ, ਥੋੜੇ ਦੂਰ ਬਿਠਾਵਾਂਗੇ ਸਾਰਿਆਂ ਨੂੰ।
ਹਾਂ, ਘੁੰਮ ਬੈਕ ਸਾਈਡ ਤੇ ਉਸੇ ਤਰ੍ਹਾਂ ਹੀ ਇੱਥੋਂ ਲੜ ਨੂੰ ਨੱਪ ਕੇ, ਠੀਕ ਆ, ਪੰਜਵਾਂ ਲੜ ਲਾ ਕੇ ਨਾਲ ਦੀ ਨਾਲ ਹੀ ਲੁੱਪੀ ਲਾ ਲੈਣੀ ਆਪਾਂ, ਠੀਕ ਆ, ਤਾਂ ਜੋ ਆਪਣਾ ਲੜ ਇਹਨੂੰ ਆਪਾਂ ਛੱਡ ਸਕੀਏ ਤਾਂ ਹਿੱਲੇ ਨਾ ਪੱਗ ਆਪਣੀ, ਠੀਕ ਆ।
ਹੁਣ ਇਹ ਇਹ ਕਿਹੜੇ ਦਿਖਦਾ ਨਹੀਂ ਉਹਦਾ।
ਚਲੋ ਲਾਓ ਵੀ ਸਾਰੇ ਜਣੇ ਪੰਜਵਾਂ ਲੜ।
ਪਹਿਲਾ ਲੜ ਹੁੰਦਾ ਹੈ, ਪਹਿਲੇ ਲੜ ਦੀ ਜੜ ਚੋਂ ਰੱਖ ਕੇ ਤਾਂ ਤੋਂ ਥੱਲੇ ਨੂੰ ਲੈ ਜਾਈ ਜਾਣਾ, ਠੀਕ ਹੈ? ਜੇ ਥੱਲੋਂ ਵਲ ਹੈਗਾ ਏ ਤਾਂ ਉਹਨੂੰ ਤਾਂ ਨੂੰ ਕੱਢ ਦਿਓ ਚੰਗੀ ਤਰ੍ਹਾਂ ਬਾਜ ਮਾਰ ਕੇ। ਜੇ ਕੋਈ ਵਲ ਹੈਗੇ ਆ ਤਾਂ ਉਹਨਾਂ ਨੂੰ ਸਾਫ਼ ਕਰ ਦਿਓ।
ਇੱਧਰ ਦੇਖ,
ਜੇ ਇੱਥੋਂ ਤਾਂ ਜਿਹੜੇ ਜਿਹੜੇ ਲੜ ਥੋੜੇ ਬਾਹਰ ਨੂੰ ਆਏ ਹੁੰਦੇ ਆ, ਉਹਨਾਂ ਨੂੰ ਵੀ ਪਿੱਛੇ ਨੂੰ ਹਟਾ ਦੇਣਾ ਇਦਾਂ। ਉਸੇ ਤਰ੍ਹਾਂ ਹੀ ਤਾਂ ਵਾਲੀ ਸਾਈਡ ਤੋਂ ਵੀ ਜਿਹੜਾ ਲਾਸਟ ਲੜ ਲਾਉਣਾ, ਉਹ ਦੇਖੋ ਕਿਵੇਂ ਲਾਉਣਾ ਆਪਾਂ। ਜਿਹੜਾ ਪੱਗ ਪੈਨ ਲਾਉਣਾ ਏ, ਜਿਹੜਾ ਆਪਾਂ ਸੈਕੰਡ ਲਾਸਟ ਲੜ ਲਾਇਆ, ਉਹਦੀ ਜੜ ਚ ਕਰਕੇ ਲਾ ਦੇਣਾ। ਪੱਗ ਪੈਨ ਦੇਖ ਲੈਣਾ, ਬਾਜ ਕਿੱਥੇ ਆ ਵੀ, ਆਪਣਾ ਬਾਜ ਨਾਲ ਦੇਖ ਲੈਣਾ ਏ ਵੀ ਪੱਗ ਪੈਨ ਜਮਾਂ ਸੈਂਟਰ 'ਚ ਲੱਗਿਆ ਵਾ ਏ, ਠੀਕ ਹੈ? ਉਸ ਤੋਂ ਬਾਅਦ ਕੀ ਕਰਨਾ ਹੈ? ਜਿਹੜਾ ਲੜ ਆ, ਇਹਦੇ ਚ ਵਲ ਕੱਢ ਕੇ ਥੋੜੇ ਥੱਲੇ ਸੈੱਟ ਕਰ ਦੇਣੇ ਇਹਦੇ ਚ ਹੀ, ਠੀਕ ਹੈ?
ਇੱਧਰ ਦੇਖੋ ਵੀ, ਇੱਧਰ ਨਹੀਂ ਦੇਖ ਰਹੇ ਸਾਰੇ ਜਣੇ।
ਕਿਉਂਕਿ ਆਹ ਲੜ ਦੇ ਵਿੱਚ ਕਵਰ ਹੋ ਜਾਣੇ ਉਹ। ਖੱਬਾ ਪਾਸਾ ਵੀ ਅੰਦਰ ਨੂੰ ਮੋੜ ਕੇ ਸੈੱਟ ਕਰ ਲੈਣਾ, ਸੱਜਾ ਪਾਸਾ ਵੀ। ਦੋ ਨਵੇਂ ਸਿਰੇ ਤਿਆਰ ਕਰ ਲੈਣੇ ਆ, ਫੇਰ ਇਹ ਲੜ ਨੂੰ ਲਾਉਣਾ ਆਪਾਂ ਐਵੇਂ,
ਇੱਧਰ ਵੀ, ਇੱਧਰ
ਠੀਕ ਹੈ? ਇਹ ਲੜ ਦੇ ਵਿੱਚ ਵੀ ਆਪਣੇ ਕੋਈ ਵਲ ਨਹੀਂ ਹੋਣਾ ਚਾਹੀਦਾ, ਚੰਗੀ ਤਰ੍ਹਾਂ ਸਾਫ਼ ਕਰਕੇ ਲਾਉਣਾ ਏ। ਜੇ ਕੋਈ ਵਲ ਹੈਗਾ ਤਾਂ ਥੱਲੇ ਵਾਲਾ ਥੱਲੇ ਨੂੰ ਮੋੜ ਦਿਓ, ਉੱਪਰ ਵਾਲਾ ਉੱਪਰ ਨੂੰ ਮੋੜ ਦਿਓ, ਠੀਕ ਹੈ? ਫੇਰ ਕੀ ਕਰਨਾ? ਇੱਥੇ ਪੱਗ ਪੈਨ ਦੇ ਕੋਲੇ ਲਿਆ ਕੇ ਲੜ ਨੂੰ ਇਦਾਂ ਲੈ ਆਉਣਾ, ਠੀਕ ਹੈ? ਇੱਥੇ ਲਿਆ ਕੇ ਸੱਜੇ ਹੱਥ ਨਾਲ ਲੜ ਨੂੰ ਫੜ ਲੈਣਾ ਐਵੇਂ, ਖੱਬੇ ਹੱਥ ਨਾਲ ਹਲਕਾ ਜਿਹਾ ਅੰਦਰ ਨੂੰ ਘੁਮਾਉਣਾ ਨੂੰ, ਠੀਕ ਹੈ? ਇੱਥੋਂ ਆ ਕੇ ਲੜ ਨੂੰ ਦੋਨਾਂ ਸਾਈਡਾਂ ਨੂੰ ਖਿਲਾਰ ਦੇਣਾ ਐਵੇਂ, ਦੋਨਾਂ ਕੰਨੀਆਂ ਤੇ ਪੱਗ ਪੈਨ ਲਾ ਦੇਣਾ ਇੱਕ, ਬਾਕੀ ਇੱਥੇ ਮੋੜ ਦੇਣਾ, ਠੀਕ ਹੈ? ਲਾਓ ਵੀ ਸਾਰੇ ਜਣੇ ਕਲੰਗੀ ਵਾਲਾ ਲੜ।
ਬਾਹਰ ਚੱਕ ਥੱਲੇ ਗਿਆ ਬਾਈ।
ਹੂੰ ਕਿਵੇਂ? ਚੱਕ ਲਓ, ਚੱਕ ਲਓ।
ਹੈਂ,
ਦੋਨਾਂ ਸਾਈਡਾਂ ਤੋਂ ਲੜ ਨੂੰ ਅੰਦਰ ਨੂੰ ਮੋੜ ਦੇਣਾ।
ਇੱਧਰ ਦੇਖੋ ਵੀ, ਇੱਧਰ।
ਇੱਥੋਂ ਥੋੜਾ ਖਿੱਚ ਕੇ ਲੜ ਨੂੰ ਇਧਰੋਂ ਜਿਹੜਾ ਪੇਚ ਲਾਇਆ, ਪੇਚ ਦੇ ਥੱਲੇ ਮੋੜ ਦੇਣਾ ਲੜ ਨੂੰ। ਫੇਰ ਕੀ ਕਰਨਾ? ਲੜ ਨੂੰ ਚੰਗੀ ਤਰ੍ਹਾਂ ਖਿਲਾਰ ਲੈਣਾ ਧੌਣ ਤੇ, ਦੋਨੇ ਪਾਸੇ ਇੱਕ ਹੱਥ ਰੱਖ ਕੇ ਇਧਰੋਂ ਆਏ ਫੇਰ ਮੋੜ ਲੈਣਾ, ਦੂਸਰੀ ਸਾਈਡ ਵੀ ਇਦਾਂ ਮੋੜ ਲੈਣੀ, ਠੀਕ ਆ? ਦੋ ਨਵੇਂ।